ਲਿਖਤੀ ਤੌਰ ਤੇ ਅਰਜ਼ੀ ਦੇਣ ਆਏ ਹਾਂ ਕਿ ਜੋ ਗਲਤੀਆਂ ਹੋਈਆਂ ਉਹਨਾਂ ਦੀ ਖਿਮਾ ਜਾਚਕਾ ਲਈ ਅਸੀਂ ਆਏ ਹਾਂ। ਮੈਂ ਸਮਝਦਾ ਕਿ ਫਿਰ ਅੱਗੇ ਜਥੇਦਾਰ ਜੀ ਨੇ ਫੈਸਲਾ ਕਰਨਾ।
ਇੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਉਹਨੇ ਗੱਲਬਾਤ ਹੋਈ, ਉਹ ਕਹਿੰਦੇ ਮੈਨੂੰ ਕਿਸੇ ਨੇ ਹਲੇ ਅਪਰੋਚ ਨਹੀਂ ਕੀਤਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਪ੍ਰਧਾਨ?
ਦੇਖੋ, ਅੱਜ ਤਾਂ ਸਿਰਫ ਅਸੀਂ ਅਰਜ਼ੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ, ਗੁਰੂ ਦੇ ਪੰਥ ਤੋਂ, ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ਼ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ, ਜਿਸ ਕਰਕੇ ਬਾਰ-ਬਾਰ ਗੁਰੂ ਦਾ ਪੰਥ ਫਤਵਾ ਉਲਟ ਦੇ ਰਿਹਾ। ਇਸ ਲਈ ਅਸੀਂ ਉਹ ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਜੋ ਵੀ ਵਿਉਂਤ ਵਿਧੀ ਆ ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ ਵੀ ਜਾਵਾਂਗੇ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰ ਸਕਦਾ,
ਜ਼ਰੂਰ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ। ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ, ਪਰ ਉਹ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ।
ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਪਾੜ ਹੋਣਾ।
ਪਰ ਉਹ ਤੁਹਾਨੂੰ ਤੁਹਾਡੇ ਨਾਮ ਦੇ ਨਾਲ ਇੱਕ ਲਫ਼ਜ਼ ਲੱਗ ਗਿਆ ਬਾਗੀ ਧੜਾ। ਬਾਗੀ ਤੁਸੀਂ ਬਗਾਵਤੀ ਹੋ।
ਦੇਖੋ, ਮੈਂ ਸਮਝਦਾ ਅਸੀਂ ਬਗਾ ਨਾ ਬਾਗੀਆਂ ਨਾ ਬਗਾ ਬਗਾਵਤਾ, ਅਸੀਂ ਤਾਂ ਬਲਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਬਾਗੀ ਆ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਬਾਗੀ ਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਅੱਗੇ, ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮੱਤ ਤੇ ਸ਼ਕਤੀ ਬਖਸ਼ੇ ਗੁਰੂ ਤੇ ਗੁਰੂ ਦਾ ਪੰਥ ਕਿ ਅੱਗੇ ਤੋਂ ਗਲਤੀਆਂ ਨਾ ਹੋਣ, ਅੱਗੇ ਤੋਂ ਪਾਰਟੀ ਤਕੜੀ ਮਜ਼ਬੂਤ ਹੋਵੇ, ਇਹ ਕੋਈ ਬਾਗੀਪਣਾ। ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਦੇ ਮਤਲਬ ਕਮਜ਼ੋਰ ਕਰਨ ਲਈ ਜਾਏਗਾ, ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾ ਰਹੇ ਹਾਂ।
ਇੱਕ ਚੰਦੂਮਾਜਰਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਫਾੜ ਹੋਣਾ ਬਹੁਤ ਮੰਦਭਾਗੀ ਗੱਲ ਹੈ, ਬੰਦ ਕਮਰੇ 'ਚ ਬੈਠ ਕੇ ਗੱਲ ਸਾਰੀ ਜਿਹੜੀ ਸੁਲਝਾ ਲੈਣੀ ਚਾਹੀਦੀ ਹੈ।
ਗਲਤ ਹੈ, ਗਲਤ ਹੈ।
ਕਿਹਨੇ ਕਿਹਾ ਇਹ?
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ।
ਨਹੀਂ, ਉਹ ਤਾਂ ਚਲੋ ਅਸੀਂ ਤਾਂ ਅੱਜ ਤਾਂ ਕੋਈ ਪਾਰਟੀ ਸਮਝਦੇ, ਅੱਜ ਤਾਂ ਸਿਰਫ ਅਸੀਂ ਇੱਕ ਕਿਸਮ ਦੀ ਅਰਜ਼ੀ ਜਾਂ ਖਿਮਾ ਜਾਚਕਾ ਲਈ ਜਾ ਰਹੇ ਹਾਂ, ਇਹ ਤੋਂ ਬਾਅਦ ਤਾਂ ਕੁਛ ਨਹੀਂ।
ਯਾਨੀ ਹਰਪ੍ਰੀਤ ਪਰ ਪਰ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਸਭ ਕੁਝ ਮਿਲ ਗਿਆ, ਪਰ ਫੇਰ ਵੀ ਤੁਸੀਂ ਅੱਜ ਜਿਹੜੀਆਂ ਦੀਆਂ ਗੱਲਾਂ ਕਰ ਰਹੇ ਹੋ।
ਅਕਾਲੀ ਦਲ ਦੇ ਪ੍ਰਧਾਨ ਦੇ ਲਈ ਵੀ ਮੰਗ ਕੀਤੀ ਜਾਏਗੀ ਜਥੇਦਾਰ ਉਹਨਾਂ ਤੋਂ,
ਸੋ ਮੈਂ ਸਮਝਦਾ ਇਹਦੇ 'ਚ ਮਿਲਣ ਮਿਲਾਉਣ ਵਾਲੀ ਤਾਂ ਗੱਲ ਹੀ ਨਹੀਂ। ਅਸੀਂ ਤਾਂ ਕਿਤੇ ਨਾ ਕਿਤੇ ਗੁਰੂ ਦਾ ਖਾਲ, ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ, ਤਾਂ ਹੀ ਵਾਰ-ਵਾਰ ਫਤਵਾ ਅਕਾਲੀ ਦਲ ਦੇ ਉਲਟ ਦਿੱਤਾ ਜਾ ਰਿਹਾ।
ਅਕਾਲੀ ਦਲ ਪ੍ਰਧਾਨ ਤੋਂ ਵੀ ਮੰਗ ਕਰੋਗੇ ਸਿੰਘ ਸਾਹਿਬ ਕੀ ਕਾਰਵਾਈ ਕੀਤੀ ਜਾਵੇ?
ਸੋ ਉਹਦੇ ਲਈ ਉਹ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ, ਜੋ ਕਮੀਆਂ ਰਹੀਆਂ ਪਿੱਛੇ, ਉਹਨਾਂ ਨੂੰ ਦੂਰ ਕਰਨ ਲਈ ਮਾਲਕ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਮਰੱਥ ਬਖਸ਼ੇ ਗੁਰੂ ਸਾਨੂੰ ਸ਼ਕਤੀ ਬਖਸ਼ੇ।
ਸਿੰਘ ਸਾਹਿਬ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਹੋਵੇ।
ਦੇਖੋ, ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ। ਕਿਸੇ ਨੇ ਮੰਗਣੀ ਆ ਜਾਂ ਨਹੀਂ ਮੰਗਣੀ, ਇਹ ਉਹ ਤੇ ਡਿਪੈਂਡ ਕਰਦਾ।
ਬਿਲਕੁਲ ਤਾਂ ਪ੍ਰੇਮ
ਪਰ ਪਹਿਲਾਂ ਕਿਉਂ ਨਹੀਂ ਮੰਗੀ ਗਈ ਮਾਫੀ? ਪਹਿਲਾਂ ਵੀ ਮੰਗ ਸਕਦੇ ਸੀਗੇ, ਕਾਫੀ ਸਮਾਂ ਹੋ ਗਿਆ, ਇੰਨੇ ਸਮੇਂ ਤੋਂ ਬਾਅਦ ਅੱਜ ਹੀ ਕਿਉਂ ਯਾਦ ਆਇਆ?
ਹੁਣ ਹੁਣ ਮਾਫੀ
ਇੱਧਰ ਜਾਣਾ ਈ ਇੱਧਰ ਇੱਧਰ ਇੱਧਰ।
ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ, ਅਸੀਂ ਤਾਂ ਕਹਿ ਰਹੇ ਆ ਵੀ ਪਹਿਲਾਂ ਜੇ ਜੇ ਪਹਿਲਾਂ ਮੰਗੀ ਹੁੰਦੀ ਤਾਂ ਗੁਰੂ ਦਾ ਖਾਲਸਾ ਨਾ ਨਾਰਾਜ਼ ਹੁੰਦਾ।
ਪਰ ਇਹ ਪਰ ਤੁਸੀਂ ਪਰ ਤੁਸੀਂ ਪਰ ਤੁਸੀਂ ਵੀ ਉਸ ਟਾਈਮ ਹਿੱਸੇਦਾਰ ਸੀਗੇ, ਉਦੋਂ ਕਿਉਂ ਨਹੀਂ ਤੁਸੀਂ
ਅਸੀਂ ਅਸੀਂ ਤਾਂ ਹੀ ਤਾਂ ਹੀ ਤਾਂ ਹੀ ਤਾਂ ਅਸੀਂ ਆਏ ਆ, ਤਾਂ ਹੀ ਤਾਂ ਅਸੀਂ ਕਹਿ ਰਹੇ ਆ ਜੇ ਅਸੀਂ ਉਦੋਂ ਮੰਗ
ਉਦੋਂ ਕਿਉਂ ਨਹੀਂ ਬੋਲੇ ਫਿਰ?
ਉਦੋਂ ਕਿਉਂ ਨਹੀਂ ਬੋਲੇ? ਕਾਫੀ ਸਮਾਂ ਹੋ ਗਿਆ ਨਾ ਹੁਣ ਤੇ।
ਇਹੀ ਗਲਤੀ ਅਸੀਂ ਸਾਤੋਂ ਜਿਹੜੀ ਹੋਈ ਆ ਉਹਦੀ ਤਾਂ ਮਾਫੀ ਮੰਗਣੀ ਆ, ਹੋਰ
ਕਿਉਂ ਹੁਣ ਜੇਕਰ ਸੀਟਾਂ ਆਉਣਗੀਆਂ?
ਸੁਖਬੀਰ ਸੁਖਬੀਰ ਬਾਦਲ ਸੁਖਬੀਰ ਬਾਦਲ ਕਿਉਂ ਨਹੀਂ ਮਾਫੀ ਮੰਗ ਰਹੇ ਜੀ?
ਹੈ ਇਹ ਤਾਂ ਉਹ ਤੇ ਡਿਪੈਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ, ਉਹ ਤੇ ਮਾਫੀ ਮੰਗਣੀ ਆ ਨਹੀਂ ਕਰਨੀ।
ਅੱਜ ਪ੍ਰਧਾਨਗੀ ਦੇ ਮੁੱਦੇ ਲੈ ਕੇ ਵੀ ਗੱਲਬਾਤ ਹੋਵੇ।
ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਹੋ ਗਈ ਹੁਣ?
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਣੀ।
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਤਾਂ ਇਹਨੇ ਤਾਂ ਹੀ ਤਾਂ ਆਏ ਆ, ਹੋਰ ਕੀ ਕਰਨਾ ਇਹਨਾਂ ਦੇ ਕਰਕੇ ਆਏ।
ਕਿਹੜੀਆਂ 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 ਗਲਤੀਆਂ
ਜੀ।
ਕੀ ਲੱਗਦਾ ਹੀ ਸਾਬਕਾ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਜਿਨ੍ਹਾਂ ਵੱਲੋਂ ਉਸ ਸਮੇਂ ਜਿਹੜੀਆਂ ਮਾਫੀਆਂ ਦਿੱਤੀਆਂ ਗਈਆਂ? ਔਰ ਜੀ ਚੰਦੂਮਾਜਰਾ ਜੀ, ਗਲਤੀਆਂ ਕਿਹੜੀਆਂ ਸਨ ਜਿਨ੍ਹਾਂ ਦੀ ਮਾਫੀ ਮੰਗਣ ਜਾ ਰਹੇ ਹੋ?
ਨਹੀਂ, ਜੋ ਅਸੀਂ ਚਿੱਠੀ ਅਸੀਂ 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 ਚਿੱਠੀ ਲਿਖੀ ਆ, ਉਹ ਚਿੱਠੀ ਤੁਹਾਨੂੰ ਜਾਰੀ ਕਰ ਦਾਂਗੇ।
ਜੀ
ਜੋ ਜੋ ਗਲਤੀਆਂ ਹੋਈਆਂ ਪਿੱਛੇ, ਜਿਨ੍ਹਾਂ ਦੀ ਅਸੀਂ ਕਹਿੰਦੇ ਵੀ ਗਲਤੀਆਂ ਹੋਈਆਂ,
ਚੰਦੂਮਾਜਰਾ ਜੀ, ਤੁਸੀਂ ਅਕਾਲੀ ਦਲ ਪਹਿਲਾਂ ਕਿਹਾ ਅਣ- ਜਾਣੇ ਅਣਜਾਣੇ, ਕੀ ਤੁਹਾਨੂੰ ਪਤਾ ਕਿ ਕਿਹੜੀਆਂ ਜਾਣੇ ਅਣਜਾਣੇ ਸੀ ਉਹ?
ਉਹ ਅਸੀਂ ਲਿਖਤੀ ਅਸੀਂ ਅਸੀਂ ਆ ਕੇ ਦੇ ਰਹੇ ਹਾਂ।
ਹਾਂਜੀ, ਆ ਕੇ ਕਰਦੇ ਆ ਜੀ ਬਾਕੀ ਗੱਲ। ਨਹੀਂ, ਤੁਹਾਨੂੰ ਤੁਸੀਂ ਦੱਸੋ ਨਾ, ਜਾਣੇ ਅਣਜਾਣੇ ਕਿਹੜੀਆਂ ਗਲਤੀਆਂ ਸੀ ਤੁਹਾਡੀਆਂ?
ਇਹ ਅਸੀਂ ਲਿ- ਅਸੀਂ ਲਿਖਤੀ, ਉਹ ਲਿਖਤੀਆਂ ਚਿੱਠੀ 'ਚ, ਉਹ ਚਿੱਠੀ ਲਿਖਤੀਆਂ, ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ 'ਚ ਅਸੀਂ ਲਿਖਤੀਆਂ ਤੇ ਉਹਨਾਂ ਗ- ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ।
ਕਿਹੜੀਆਂ ਕਿਹੜੀਆਂ ਜਾਣੇ ਜਾਣੇ ਗਲਤੀਆਂ? ਜੀ ਜੀ।
ਤੇ ਅੱਗੇ ਕੀ ਕਰਨਾ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ।
ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂਮਾਜਰਾ ਸਾਹਿਬ, ਕਿਉਂਕਿ ਕਾਫੀ ਪਹਿਲਾਂ ਸਮਾਂ ਵੀ ਆਪਾਂ ਮੰਗ।
ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਤੇ ਮਤਲਬ ਜੇ ਦੇਰੀ ਹੋਈ ਆ ਤਾਂ ਹੀ ਤਾਂ ਵਾਰ-ਵਾਰ ਨੁਕਸਾਨ ਉਠਾਉਣਾ ਪਿਆ ਪਾਰਟੀ ਨੂੰ।
ਤੇ ਮਾ ਪਰ ਮਾਫੀ ਹੋਰ ਕਿਹਨੂੰ ਕਿਹਨੂੰ
ਮਤਲਬ ਹੁਣ
ਇਹ ਤਾਂ
ਮੰਗਣੀ ਚਾਹੀਦੀ ਹੈ ਵੀ ਦੱਸੋ ਨਾ, ਨਾਮ ਦੱਸੋ ਕਿਹੜੇ ਕਿਹੜੇ ਬੰਦੇ ਨੂੰ ਮਾਫੀ ਮੰਗਣੀ
ਇਹ ਇਹ ਤੁਹਾਨੂੰ
ਭਾਗੀਦਾਰ ਹੋਰ ਕੌਣ ਕੌਣ ਹੈ?
ਇਹ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖਤਾ।
ਹਾਂਜੀ, ਇੱਕ ਮਿੰਟ ਜੀ।
ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਆ ਤੇ ਬਾਕੀ ਚਿੱਠੀ ਵਿੱਚ ਅਸੀਂ ਲਿਖਤਾ ਸਾਰਾ ਕੁਝ।
ਜੀ।